ਸਰਪ੍ਰੇਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ ਹਾਂਜੀ ਅੱਜ ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੇ ਆਧਾਰ ਤੇ ਪਿਛਲੇ ਕੁਝ ਸਮੇਂ ਤੋਂ ਜਿਵੇਂ ਅਸੀਂ ਰੁਟੀਨ ਦੇ ਵਿੱਚ ਸਾਡੀ ਪੁਲਿਸ ਬਹੁਤ ਸਾਰੇ ਰੇਡਸ ਹੋਰ ਗਤੀਵਿਧੀਆਂ 'ਤੇ ਧਿਆਨ ਦਿੰਦੇ ਹੋਏ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਸੀਗੀਆਂ ਜਿਸ ਦੌਰਾਨ ਇਹ 17 6 ਦਾ ਮੈਟਰ ਹੈਗਾ ਬੀ ਇਹਨਾਂ ਦਾ ਨਾਕਾ ਹੀ ਲੱਗਾ ਹੋਇਆ ਸੀ ਤੇ ਇਹਨਾਂ ਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲਦੀ ਐ ਸੀਆਈਏ ਟੀਮ ਨੂੰ ਸਾਡੇ ਇਨਸਪੈਕਟਰ ਬਲਜੀਤ ਜੀ ਨੂੰ ਤੇ ਉਸ ਤੋਂ ਬਾਅਦ ਅ ਉਸੇ ਅਧਾਰ ਤੇ ਇੱਕ ਜ਼ੈਨਕਾਰ ਜਿਸ ਦਾ ਨੰਬਰ ਸੀਗਾ ਪੀਬੀ 19 ਡੀ 3144 ਇਹ ਚੋਰੀ ਕਰਕੇ ਲੈ ਕੇ ਆ ਰਹੇ ਸੀਗੇ ਜਿਨ੍ਹਾਂ ਨੂੰ ਰੰਗੇ ਹੱਥੀ ਸਾਡੀ ਟੀਮ ਨੇ ਕਾਰ ਚੋਰੀ ਬਰਾਮਦ ਕੀਤੀ ਉਸ ਦੀ ਲੜੀ ਵਿੱਚ ਅਗਲੀ ਤਫ਼ਤੀਸ਼ ਕਰਦੇ ਹੋਏ ਉਸ ਦੇ ਵਿੱਚ ਅਗਲੀ ਤਫ਼ਤੀਸ਼ ਕਰਦੇ ਹੋਏ ਜਿਹੜੀ ਥਾਰ ਸੀ ਇੱਕ ਕਾਲੇ ਰੰਗ ਦੀ ਉਸ ਦਾ ਨੰਬਰ ਸੀ PB930106 ਜਿਹੜੀ ਕਿ ਗਰਚਾ ਰੋਡ ਤੇ ਗਲੀ ਵਿੱਚ ਖੜੀ ਕੀਤੀ ਹੋਈ ਸੀ ਉਹ ਇਹਨਾਂ ਦੇ ਇਨਕਸ਼ਾਫ ਤੇ ਬਰਾਮਦ ਹੋਈ ਉਸੇ ਲੜੀ ਵਿੱਚ ਹੋਰ ਕਈ ਗੱਡੀਆਂ ਜਿਨ੍ਹਾਂ ਵਿੱਚੋਂ 3 ਕ੍ਰੇਟਾਕਾਰ 2 ਫੋਰਚੂਨਰ 1 ਵਰਨਾ ਟੋਟਲ 8 ਗੱਡੀਆਂ ਹੁਣ ਤੱਕ ਰਿਕਵਰ ਹੋ ਗਈਆਂ ਤੇ ਇਸ ਦੀ ਲੜੀ ਵਿੱਚ ਜਿਹੜੇ ਸੀਗੇ ਇਹਨਾਂ ਦੇ 6 ਦੇ ਕਰੀਬ ਜਿਹੜੇ ਸੀਗੇ ਨਾਲ ਜਿਹੜੇ ਜਿਨ੍ਹਾਂ ਦੀ ਇਸ ਦੇ ਵਿੱਚ ਸ਼ਮੂਲੀਅਤ ਪਾਈ ਜਾ ਰਹੀ ਹੈ ਹੁਣ ਤੱਕ ਦੀ ਪੜਤਾਲ ਦੇ ਵਿੱਚ ਉਹ ਸਾਰਿਆਂ ਤੋਂ ਪੁੱਛ ਪੜਤਾਲ ਚੱਲ ਰਹੀ ਹੈ ਰਮਾਨ ਤੇ ਚੱਲ ਰਹੇ ਨੇ ਤੇ ਹੋਰ ਬਹੁਤ ਸਾਰੀਆਂ ਗੱਡੀਆਂ ਤੇ ਬਹੁਤ ਸਾਰੇ ਜਿਹੜੇ ਇਸ ਕੰਮ ਦੇ ਵਿੱਚ ਲਿਪਤ ਸਿਗੇ ਉਹਨਾਂ ਦਾ ਜਲਦੀ ਹੀ ਹੋਰ ਪਰਦਾਫਾਸ਼ ਹੋਣ ਦੀ ਵੱਡੇ ਲੈਵਲ ਤੇ ਉਮੀਦ ਹੈ ਕਿ ਇਸ ਦੇ ਵਿੱਚ ਕੀ ਕਰਦੇ ਸੀ ਇਹ ਵੀ ਜਿਵੇਂ ਕੋਈ ਗੱਡੀ ਟੋਟਲ ਐਕਸੀਡੈਂਟਲ ਹੋ ਗਈ ਉਹਦੇ ਉਥੋਂ ਗੱਡੀ ਦਾ ਜਿਹੜਾ ਸੀਗਾ ਇਹ ਆਪਣਾ ਨੰਬਰ ਜਿਹੜਾ ਸੀਗਾ ਆਪਣਾ ਹੋਰ ਨਵਾਂ ਲੈ ਕੇ ਬਿਲ ਨਵੇਂ ਬਣਾ ਕੇ ਔਰ ਇਹ تھے ਕਿਸੇ ਖਰੜ ਜਿਹੜੀ ਸੀਗੀ ਸਾਡੀ ਇੱਕ ਉਹਦੇ ਨਾਲ ਜਿਹੜੇ ਉਹ ਮਿਲ ਮਿਲੀ ਭੁਗਤ ਕਰਕੇ ਕਿਸੇ ਵੀ ਤਰੀਕੇ ਨਾਲ ਇਹ ਆਪਣਾ ਬਣਾ ਰਹੇ ਸੀਗੇ ਤੇ ਉਸ ਤੋਂ ਬਾਅਦ ਹੁਣ ਜਿਹੜਾ ਸਾਹਮਣੇ ਆਇਆ ਵੀ ਇਹ ਮਤਲਬ ਇੱਕ ਬਹੁਤ ਵੱਡਾ ਗੈਂਗ ਬਣ ਗਿਆ ਜਿਹੜਾ ਕਿ ਇਹ ਮਤਲਬ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਿਹਾ ਸੀ ਵੀ ਟੈਕਸ ਵੀ ਚੋਰੀ ਬਿੱਲ ਵੀ ਜਾਲੀ ਦਸਤਾਵੇ ਸਾਰੇ ਜਾਲੀ ਬਣਾ ਕੇ ਕੋਈ ਡਿਸਮੈਂਟਲ ਗੱਡੀਆਂ ਹੁੰਦੀਆਂ ਸੀ ਉਹਨਾਂ ਦੀ ਜਾਂ ਚੋਰੀ ਹੋਈ ਗੱਡੀ ਦੇ ਜਾਂ ਕੁਈ ਗੱਡੀ ਹੋਰ ਜਿੱਦੀ ਕਿਸ਼ਤਾਂ ਟੁੱਟ ਜਾਂਦੀਆਂ ਸੀਗੀਆਂ ਉਹ ਹੋਰ ਸਟੇਟਸ਼ੂ ਲੈ ਆ ਕੇ ਇਧਰ ਵੇਚ ਦਿੰਦੇ ਸੀਗੇ ਹੁਣ ਤੱਕ ਦੀ ਪੜਤਾਲ ਦੇ ਵਿੱਚ ਇਹ ਸੱਜਾ ਸਾਹਮਣੇ ਆ ਰਹੀਆਂ ਹੋਰ ਪੜਤਾਲ ਦੇ ਵਿੱਚ ਜਿਹੜੇ ਹੋਰ ਬੰਦੇ ਸ਼ਾਮਲ ਹੋਣਗੇ ਅਗਲੀ ਪ੍ਰੈਸ ਕਾਨਫਰੰਸ ਤੋਂ ਦੱਸੇਗਾ ਸਰ ਲੱਗਦਾ ਜਾਲੀ ਨੰਬਰ ਲਗਾ ਕੇ ਗੱਡੀਆਂ ਵੇਚੀਆਂ ਜਾਂਦੀਆਂ ਸੀ ਮੈਂ ਤੁਹਾਨੂੰ ਦੱਸ ਰਿਹਾ ਵੀ ਉਹਦੇ ਵਿੱਚ ਟੈਂਪਰਿੰਗ ਕਰਕੇ ਇੰਜਨ ਚੈਸੀ ਨੰਬਰ ਹੋਰ ਦਸਤਾਵੇਜ਼ ਜਾਲੀ ਤੌਰ ਤੇ ਤਿਆਰ ਕਰਕੇ ਇਹ ਮਤਲਬ ਮਾਰਕੀਟ 'ਚ ਗੱਡੀਆਂ ਵੇਚਦੇ ਸੀਗੇ ਕਿੰਨੀ ਕਿੰਨੀ ਗਤੀਵਿਧੀਆਂ ਨਹੀਂ ਕਦੋਂ ਕੜੇ ਗਏ ਨੇ ਕਿ ਚੋਕ ਇਹ ਅਲੱਗ-ਅਲੱਗ ਜਗ੍ਹਾ ਦੇ ਨੇ ਵੀ ਜਿਨ੍ਹਾਂ ਵਿੱਚੋਂ ਹਲੇ ਸਾਰੀ ਉਸ ਚੀਜ਼ ਐਸੀਆਂ ਨੇ ਵੀ ਸਾਡੀ ਇਹ ਬੜੀ ਅੱਛੀ ਰਿਕਵਰੀ ਹੈ ਅਸੀਂ ਚਾਹੁੰਦੇ ਹੋਰ ਰਿਕਵਰੀ ਵਧੀਆ ਬਣੇ ਸਰ ਇਹਦੇ ਵਿੱਚ ਆ ਟੀਮ ਦਾ ਅਫਸਰ ਦਾ ਵੀ ਕੋਈ ਇੱਕ ਆਇਆ ਗਿਆ ਸਰ ਹਾਂਜੀ ਆਊਗਾ ਜੀ ਆਣਗੇ ਜੋ ਵੀ ਵਿੱਚ ਆਣਗੇ ਸਰ ਕਿੰਨੀ ਕੀਮਤ ਦੀਆਂ ਗੱਟੀਆਂ ਤੁਸੀਂ ਬ੍ਰਾਂਡ ਕੀਤੇ ਸਰ ਇਹ ਜਿਵੇਂ ਹੁਣ ਦੇਖੋ ਤੁਹਾਡੀ ਹੈਗੀ ਥਾਰ ਹੀ ਹੈ 14 ਲੱਖ ਦੀ ਹੈ ਹਾਂਜੀ ਕ੍ਰੇਟਾ ਹੈਗੀ ਹੈ ਵੀ 14 ਲੱਖ ਦੀ ਹੈ ਫਿਰ ਕ੍ਰੇਟਾ ਇੱਕ ਹੈਗੀ ਆ ਜਿਹਦੀ ਐਸਵੀ ਦੇ ਵੈਲਿਊ ਉਹ 7 ਲੱਖ ਪੈ ਰਹੀ ਹੈ ਫਿਰ ਇੱਕ ਵਰਨਾਕਾਰ ਉਹਦੀ 5 ਲੱਖ ਪੈ ਰਹੀ ਹੈ ਫਿਰ ਫੋਰਚਨਰ ਗੱਡੀ ਦੀ ਕੀਮਤ 25-25 ਲੱਖ ਦੀ ਪੈ ਰਹੀ ਹੈ ਸੋ ਕਾਫੀ ਗੱਡੀਆਂ ਲੜੀ ਦੇ ਵਿਚ ਆ ਰਹੀਆਂ ਇੰਸ਼ੋਰੈਂਸ ਵਾਲਾ ਵੀ ਹੈ ਸਰ ਜੀ ਨੇ ਇੰਕਲੂਡ ਕਰ ਰਹੇ ਆ ਸਰ ਕਿ ਗੱਡੀ ਟੋਟਲ ਲਾਸ ਵਾਲੀਆਂ ਹੋ ਜਾਂਦੀਆਂ ਨੇ ਹਾਂਜੀ ਉਹ ਦੱਸਿਆ ਤੁਹਾਨੂੰ ਪਹਿਲਾਂ ਹੀ ਟੋਟਲ ਲਾਸ ਵਾਲੀਆਂ ਹੈਗੀਆਂ ਉਹ ਸੀ ਚੈੱਕ ਕਰ ਰਹੇ ਨੇ ਨਹੀਂ ਜਮ ਇੰਸ਼ੋਰੈਂਸ ਵਾਲੀ ਵੀ ਕੁਝ ਸ਼ਾਮਲ ਹੈ ਹੋ ਸਕਦਾ ਜੀ ਅਪਨ ਪੜਤਾਲ ਦੇ ਦੌਰਾਨ ਰਿਮਾਂਡ ਵਗੈਰਾ ਮਿਲੇ ਜੀ ਮਿਲੇ ਜੀ ਰਿਮਾਂਡ ਚੱਲ ਰਿਹਾ ਅੰਡਰ ਡਿਮਾਂਡ ਨੇ ਅੱਜ ਉਹਨਾਂ ਨੂੰ ਪੇ ਤੇ ਹੋਰ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸਾਰੀ ਇਹਨਾਂ ਕੀ ਗੱਡੀ ਬਰਨਾਲੇ ਜ਼ਿਲ੍ਹੇ ਦੀ ਹੈ ਜੀ ਇੱਕ ਖਰੜ ਦੀ ਹੈ 6 ਮੋਗੇ ਜ਼ਿਲ੍ਹੇ ਦੀ ਹੋਣੀ ਆਪਾਂ ਕਿੱਥੋਂ ਕਿੱਥੋਂ ਬਰਾਮਦ ਕੀਤੀਆਂ ਸਰ ਇਹ ਗੱਡੀ ਇਹ ਸਾਰੀ ਨਾ ਜੀ ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਅਸੀਂ ਸਾਰੀ ਰਿਕਵਰੀ ਪ੍ਰੋਪਰਲੀ ਕਰ ਲਈਏ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਅਸੀਂ ਚਾਹੁੰਦੇ ਵੀ ਪਬਲਿਕਲੀ ਹਲੇ ਉਸ ਤਰੀਕੇ ਨਾਲ ਨਾ ਹੋਵੇ ਸਾਡੀ ਤਫ਼ਤੀਸ਼ 'ਚ ਕੋਈ ਫਰਕ ਪਵੇ ਸੋ ਇਸ ਕਰਕੇ ਹੋਣ ਦੇ ਵਾਸਤੇ ਇੰਨੀ ਹੀ ਜਾਣਕਾਰੀ ਤੋਂ ਮੈਂ ਇਹਨਾਂ ਦੋ ਤਰਫਾ ਨਹੀਂ ਨਹੀਂ ਇਹਦੇ ਵਿੱਚ ਤੁਸੀਂ ਮਿਸ ਅੰਡਰਸਟੈਂਡ ਨਾ ਹੋਵੋ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਇਹ ਜਿਹੜਾ ਗੈਂਗ ਹੈ ਇਹਨਾਂ ਦੀ ਕੰਮ ਕਰਨ ਦਾ ਤਰੀਕਾ ਸੀਗਾ ਵੀ ਜਿਵੇਂ ਕੋਈ ਟੋਟਲ लॉस ਗੱਡੀ ਹੋ ਗਈ ਉਹ ਇਧਰੋਂ ਆ ਕੇ ਕੋਈ ਹੋਰ ਗੱਡੀ ਲੱਲੀ ਉਹ ਤੇ ਟੈਂਪਰਿੰਗ ਕਰ ਲਈ ਉਹ ਇੰਜਨ ਨੰਬਰ ਚੈਸੀ ਨੰਬਰ ਦਸਤਾਵੇਜ਼ ਨਵੇਂ ਤਿਆਰ ਕਰਾ ਲੇ ਇਸ ਤਰੀਕੇ ਨਾਲ ਇਹ ਕੰਮ ਕਰ ਰਹੇ ਸੀ ਸਰ ਇਹ ਗੈਂਗ ਦਾ ਕੋਈ ਨਾਮ ਹੈ ਨਹੀਂ ਨਹੀਂ ਗੈਂਗ ਇਦਾਂ ਕੋਈ ਨਾਮ ਨਹੀਂ ਮਤਲਬ ਜਿਵੇਂ ਪੰਜ ਛੇ ਬੰਦੇ ਰਲ ਕੇ ਇਕੱਠੇ ਹੋ ਗਏ ਉਹਨਾਂ ਨੇ ਮਤਲਬ ਆਪਣਾ ਕੰਮ ਸ਼ੁਰੂ ਕਰ ਲਿਆ ਜੀ ਇੱਕ ਗੱਡੀਆਂ ਦੀ ਲੁੱਟਖੋ ਕਰਦੇ ਸੀ ਲੁੱਟਖੋ ਨੇ ਜੀ ਚੋਰੀ ਕਰਦੇ ਸੀ ਜਾਂ ਕੋਈ ਹੋਰ ਸਰ ਲੁੱਟਖੋ ਨਹੀਂ ਜੀ ਮੈਂ ਤੁਹਾਨੂੰ ਦੁਬਾਰਾ ਤੋਂ ਸਮਝਾਉਣਾ ਸਰ ਬਿਲਕੁਲ ਬਿਲਕੁਲ ਤੁਸੀਂ ਠੀਕ ਕਿਹਾ ਕਿਉਂਕਿ ਇਸ ਦੀ ਤਫਤੀਸ਼ ਕਾਫੀ ਲੰਬੀ ਚੋੜੀ ਚਲਣੀ ਹੈ ਤੇ ਹੋਰ ਗੱਡੀਆਂ ਰਿਕਵਰੀ ਹੋਣ ਦੇ ਬਹੁਤ ਚਾਂਸ ਸਰ ਜਿਹੜੇ ਪੀਟਨ ਨਾਲ ਮਟੀਰੀਅਲ ਦਾ ਰਹੇ ਇਹ ਹੁਣ ਸੰਤੁਪਤੀਸ਼ ਕਰਕੇ ਅਗਲੀ ਤਫਤੀਸ਼ ਤੋਂ ਜੀ ਜੀ ਇਹਨਾਂ ਚ ਹੁਣ ਪੜਤਾਲ ਦੇ ਵਿੱਚ ਆ ਰਹੇ ਨੇ ਸਾਹਮਣੇ ਵੀ ਪਹਿਲਾਂ ਵੀ ਇਹਨਾਂ ਦੇ ਉੱਤੇ ਕੇਸ ਰਿਸਟਡ ਹੈਗੇ ਨੇ